ਹਾਂਜੀ ਬਾਈ ਜੀ, ਕੀ ਹਾਲ ਆ ਸਾਰਿਆਂ ਦਾ? ਜਿਹੜੇ ਬੰਦੇ ਦਿੱਲੀ 'ਚ ਆਏ ਵੇ ਆ, ਉਹਨਾਂ ਨੂੰ ਤਾਂ ਸਾਰੀ ਸਥਿਤੀ ਦਾ ਪਤਾ ਹੀ ਆ। ਅਸਲ ਜਿਹੜੀ ਆ ਵੀਡੀਓ ਆ ਪੰਜਾਬ ਵਾਲਿਆਂ ਲਈ ਆ, ਕਿਉਂਕਿ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਆ। ਭਰਾਵੋ, ਮਾਰੋ ਹੰਬਲਾ, ਤੁਹਾਨੂੰ ਰਾਹ ਬਣਾ ਬਣ ਗਿਆ, ਤੁਹਾਡਾ ਟਿਕਾਣਾ ਬਣ ਗਿਆ, ਸਾਰਾ ਕੁਝ ਕੰਮ ਗਾਹਾਂ ਸੈੱਟ ਆ, ਸਿਰਫ ਤੁਸੀਂ ਆਉਣਾ ਹੀ ਆ। ਪਤਾ ਕੀ ਗੱਲ ਆ, ਜੇ ਆਪਾਂ ਕਿਤੇ ਵੀ ਧਰਨਾ ਲਾ ਲਈਏ ਜਾਂ ਲੰਮੇ ਟਾਈਮ ਲਈ ਕਿਤੇ ਜਾ ਆਈਏ, ਆਪਾਂ ਇੱਕ ਦੂਜੇ ਨਾਲ ਨਾ, ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਇੱਕ ਦੂਜੇ ਨਾਲ ਬਾਰੀ ਲਵਾਉਣੇ ਹੁੰਦੇ ਆ, ਜਿਵੇਂ ਪਹਿਰੇ ਤੇ ਲਾ ਲਓ ਜਾਂ ਕਾਸ਼ ਤੇ ਹੋਰ ਲਾਵੇ, ਉਵੇਂ ਬਾਰੀਆਂ ਲਵਾਓ। ਜਿਹੜੇ ਹੁਣ ਇੱਥੇ ਬੰਦੇ ਬੰਦੇ ਆਏ ਵੇ ਆ, ਇਹਨਾਂ ਨੂੰ ਆਪਦੇ ਮਾੜੇ ਮੋਟੇ ਘਰੇ ਕੰਮ ਧੰਦੇ ਵੀ ਹੁੰਦੇ ਆ, ਹਨਾ। ਪੰਦਰਾਂ ਦਿਨ ਇਹ ਲਾ ਗਏ, ਪੰਦਰਾਂ ਦਿਨ ਤੁਸੀਂ ਲਾ ਦਿਓ, ਅਦਲਾ ਬਦਲੀ ਕਰਦੇ ਰਹੋ। ਦਿੱਲੀ ਨੂੰ ਖੇਤ ਬਣਾ ਦਿਓ, ਖੇਤ ਬਣਾ ਕੇ ਛੱਡੋ ਦਿੱਲੀ ਨੂੰ ਜੇ ਕਾਮਯਾਬ ਹੋਣਾਗਾ। ਤੁਸੀਂ ਇਧਰੋਂ ਕੋਈ ਬੱਸ ਤੇ ਚੜ੍ਹਿਆ, ਕੋਈ ਗੱਡੀਆਂ ਤੇ ਚੜ੍ਹਿਆ, ਕੋਈ ਟਰਾਲੀਆਂ ਤੇ ਚੜ੍ਹਿਆ, ਕੁਛ ਇਧਰੋਂ ਮੁੜ ਗਏ, ਇਹਨੂੰ ਖੇਤ ਬਣਾਓ, ਫੇਰ ਹੱਲ ਹੋਊ। ਇਹ ਤਾਂ ਹਜੇ ਨਹੀਂ ਮੰਨਣ ਨੂੰ ਤਿਆਰ ਆ। ਰਾਤ ਉਹਨਾਂ ਦੇ ਖੇਤੀਬਾੜੀ ਮੰਤਰੀ ਦਾ ਫੇਰ ਬਿਆਨ ਆ, ਕਹਿੰਦਾ ਇਹ ਤਾਂ ਕਾਂਗਰਸ ਵਾਲੇ ਆ, ਕਿਸਾਨਾਂ ਨੂੰ ਕਾਂਗਰਸ ਵਾਲੇ ਦੱਸਦੇ ਆ, ਸਾਰੇ ਸਾਰਿਆਂ ਨੂੰ ਉਹ ਮੂਰਖ ਬਣਾ ਰਹੇ ਆ। ਕਹਿੰਦੇ ਤਾਂ ਕਾਂਗਰਸ ਵਾਲੇ ਆ, ਕਹਿੰਦੇ ਤਾਂ ਕਾਂਗਰਸ ਕਰਾ ਰਹੀ ਆ। ਇਹ ਸਪੈਸ਼ਲ ਪੰਜਾਬ ਵਾਲਿਆਂ ਲਈ ਵੀਡੀਓ ਆ, ਜਿਹੜੇ ਧਰਨਿਆਂ ਤੇ ਵੀ ਪੰਜਾਬੀ ਬਾਹਲੇ ਬੁੜਕਦੇ ਸੀ, ਮੈਂ ਕਰ ਦੂੰ, ਮੈਂ ਜਾ ਕਰ ਦੂੰ, ਉਹ ਅਸੀਂ ਦੇਖੀ ਜਾਂਦੇ ਘਰਾਂ 'ਚ ਬੈਠੇ, ਆ ਜਾਓ ਕਰਾਂ ਦਿੱਲੀ ਭੱਜਿਆ ਕਰਾਂ, ਇਹਨੂੰ ਖੇਤ ਬਣਾ ਦਿਓ, ਕਿਤੇ ਆ ਕੇ ਕਿਤੇ ਬਾਗੇ ਘਰਾਂ 'ਚ ਨਾ ਰਹੋ। ਜੇ ਆਪਾਂ ਆਪਣੀਆਂ ਜ਼ਮੀਨਾਂ ਬਚਾਉਣੀਆਂ, ਹਜੇ ਵੀ ਇਹ ਮੰਨਣ ਨੂੰ ਤਿਆਰ ਨਹੀਂ, ਸਾਰੀ ਦਿੱਲੀ ਘੇਰੋ। ਇੱਕ ਗੱਲ ਹੋਰ ਆ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਯੂਨੀਅਨਾਂ ਨੂੰ ਵੀ ਬੇਨਤੀ ਆ ਵੀ ਹੁਣ ਆਪਣਾ ਟਰਨਿੰਗ ਪੁਆਇੰਟ ਆ, ਗੱਲ ਸਿਰੇ ਤੇ ਆਈ ਖੜੀ ਆ, ਧਿਆਨ ਰੱਖੋ ਭਰਾਵੋ। ਬਹੁਤ ਕੁਛ ਕਰਨਗੇ ਸਰਕਾਰਾਂ, ਚਾਲਾਂ ਚੱਲਣਗੀਆਂ, ਬਹੁਤ ਕੁਛ ਕਰਨਗੀਆਂ ਇਹ। ਹੁਣ ਆਪਾਂ ਇਹਨਾਂ ਨੂੰ ਦਬਾਲ ਨਹੀਂ ਰਹਿਣਾ, ਕਿਉਂਕਿ ਹੁਣ ਆਪਣੇ ਪੜ੍ਹੇ ਲਿਖੇ ਕਿਸਾਨ ਆ, ਹੁਣ ਆਪਾਂ ਇਹ ਜੰਗ ਜਿੱਤ ਕੇ ਹਟਣੀ ਆ। ਬਾਕੀ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਨਾਗਾ ਵੀ ਭਰਾਵੋ, ਜ਼ਿਆਦਾਤਰ ਨੌਜਵਾਨ ਪੀੜ੍ਹੀ, ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਇਹ ਕਹਿ ਰਹੀ ਆ ਵੀ ਅਸੀਂ ਦਿੱਲੀ ਦੇ ਵਿੱਚ ਨਹੀਂ ਜਾਣਾ। ਜ਼ਿਆਦਾਤਰ ਜ਼ਿਆਦਾਤਰ ਸਾਰੇ ਨੌਜਵਾਨ ਵੀ ਆ, ਬਾਕੀ ਹੋਰ ਵੀ ਸਮਝਦਾਰ ਲੋਕ ਇਹ ਕਹਿ ਰਹੇ ਆ ਵੀ ਜੇ ਦਿੱਲੀ ਦੇ ਵਿੱਚ ਬਾਗੇ, ਜਿਵੇਂ ਇੱਕ ਬਾਗਲ ਹੁੰਦਾਗਾ, ਬਾਗਲ 'ਚ ਬੈਠੇ ਰਹੋਗੇ ਉਹਨਾਂ ਦੇ ਕੋਈ ਅਸਰ ਨਹੀਂ ਪੈਣਾ। ਉਹ ਜ਼ਿਆਦਾਤਰ ਸਾਰੀ ਨੌਜਵਾਨ ਪੀੜ੍ਹੀ ਇਹੀ ਕਹਿੰਦੇ ਵੀ ਦਿੱਲੀ ਨੂੰ ਚਾਰੇ ਪਾਸੋਂ ਘੇਰਿਆ ਜਾਵੇ ਤਾਂ ਕਿ ਇਹਨਾਂ ਦਾ ਦੁੱਧ ਪਾਣੀ ਬੰਦ ਹੋ ਜੇ, ਕਿਉਂਕਿ ਇੱਥੇ ਤੁਹਾਨੂੰ ਪਤਾ ਸੱਤਰ ਸੀਟਾਂ ਆਈਆਂ, ਇਹ ਪੂਰਾ ਸ਼ਹਿਰ ਆ, ਇਹ ਪਿੰਡ ਨਹੀਂ ਹੈਗਾਗਾ, ਪੌਣੇ ਪੰਜਾਬ ਜਿੱਡਾ ਸ਼ਹਿਰ ਆ ਇਹ ਇਕੱਲਾ ਦਿੱਲੀ। ਜੇ ਇੱਥੇ ਇੱਕ ਦਿਨ ਨਾ ਦੁੱਧ ਪਾਣੀ ਆਟਾ ਬੰਦ ਹੋ ਗਿਆ, ਇਹਨਾਂ ਦਾ ਜਲੂਸ ਨਿਕਲ ਜੂ। ਸਾਰਿਆਂ ਦੀ ਰਾਏ ਆ ਵੀ ਚਾਰੇ ਪਾਸਿਓਂ ਘੇਰਿਆ ਜਾਵੇ ਦਿੱਲੀ ਨੂੰ। ਹੁਣ ਤੁਹਾਨੂੰ ਜਾਮ ਦਿਖਾਉਣੇ ਆ, ਜਿਹੜੇ ਟਰੱਕਾਂ ਵਾਲੇ ਪੰਜਾਬੀ ਵੀਰ ਆ, ਹੋਰ ਵੀ ਟਰੱਕਾਂ ਵਾਲਿਆਂ ਨੇ ਸਮਰਥਨ ਦਿੱਤਾ, ਕੁੱਲ ਬੰਦੇ ਨੇ ਸਮਰਥਨ ਦਿੱਤਾ ਯਾਰ ਵੀ ਮੋਦੀ ਦੇਸ਼ ਨੂੰ ਵੇਚ ਰਿਹਾ, ਏਅਰਪੋਰਟ ਵੇਚ ਤੇ ਅੰਬਾਨੀ ਅਡਾਨੀਆਂ ਨਾਲ ਰਲ ਗਿਆ, ਕੁੱਲ ਬੰਦਾ ਇਹਦੇ ਮੋਦੀ ਦੇ ਖਿਲਾਫ ਹੋ ਗਿਆ, ਕੋਈ ਹਿੰਦੂ ਆ, ਮੁਸਲਮਾਨ ਆ, ਸਭ ਇਹਦੇ ਖਿਲਾਫ ਆ। ਤੇ ਆ ਤੁਹਾਨੂੰ ਟਰੱਕਾਂ ਵਾਲੇ ਦਿਖਾਉਣੇ ਆ, ਸਾਰੇ ਟਰੱਕਾਂ ਵਾਲੇ, ਸਾਰੇ ਟਰੱਕਾਂ ਵਾਲਿਆਂ ਨੇ ਸਮਰਥਨ ਦਿੱਤਾ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਬੇਸ਼ੱਕ ਮਹੀਨਾ ਖੜੇ ਰਹਿਣ। ਤੁਹਾਨੂੰ ਜਾਮ ਦਿਖਾਉਣੇ ਆ ਵੱਡਾ ਟਰੱਕਾਂ ਦਾ। ਆ ਦਿਖਾ ਦੇ, ਸਾਰਾ ਦਿਖਾ।
ਕੈ ਕਿਲੋਮੀਟਰ ਦਾ ਦਿਖਾ ਦੇ, ਸੌ ਕਿਲੋਮੀਟਰ ਦਾ, ਪੰਜਾਹ ਕਿਲੋਮੀਟਰ ਦਾ
ਆ ਜਿਹੜਾ ਟਰੱਕਾਂ ਦਾ ਜਾਮ ਆ, ਇਹ ਘੱਟੋ ਘੱਟ ਪੰਜਾਹ ਕਿਲੋਮੀਟਰ ਵਾਟ ਦਾ ਗਾ। ਇਹ ਟਰੱਕਾਂ ਵਾਲਿਆਂ ਨੇ ਐਂ ਕਹਿਤਾ ਵੀ ਭਰਾਵੋ, ਤੁਹਾਡੇ ਨਾਲ ਹੀ ਲੰਗਰ ਪਕਾਵਾਂਗੇ, ਖਾਵਾਂਗੇ, ਸਾਨੂੰ ਲੋੜ ਨਹੀਂ ਹੈਗੀ, ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ। ਕਹਿੰਦੇ ਮੋਦੀ ਨੂੰ ਮਾਂਜ ਕੇ ਹਟਣਾ, ਦਿੱਲੀ ਦੀ ਹਿੱਕ ਤੇ ਦੀਵਾ ਬਾਲ ਕੇ ਛੱਡਣਾ। ਕਹਿੰਦੇ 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 ਮੋਦੀ ਨੂੰ ਅਸੀਂ ਦਿਖਾਉਣਾਗਾ ਵੀ ਅਸੀਂ ਕੌਣ ਆ। ਸਾਰੇ ਟਰੱਕਾਂ ਵਾਲੇ ਵੀਰਾਂ ਨੇ ਤੁਹਾਨੂੰ ਜਾਮ ਦਿਖਾ ਦਿੰਦੇ ਬਾਰ ਦੁਬਾਰੇ ਫੇਰ ਮਾਰੀ ਕੈਮਰਾ, ਪੰਜਾਹ ਕਿਲੋਮੀਟਰ ਵਾਟ ਜਾਮ ਆ ਟਰੱਕਾਂ ਦਾ। ਸਾਰੇ ਟਰੱਕ ਖੜਾ ਤੇ ਇਹਨਾਂ ਨੇ। ਦਿਖਾ ਦੇ ਔਰ ਜਾਮ ਦਿਖਾ ਦੇ,
ਮੈਨੂੰ ਪੀਪਾ ਲਿਆ
ਉਹ ਗਾਹਾਂ ਹੋ ਗਿਆ, ਉਹ ਜਾਮ ਦਿਖਾ ਉੱਥੇ ਜਾ।
ਜਾਮ ਹੀ ਟਰੱਕਾਂ ਦਾ ਰਾਤ ਦਾ ਹੀ।
ਹਾਂ, ਘੱਟੋ ਘੱਟ ਇਹ ਪੰਜਾਹ ਕਿਲੋਮੀਟਰ ਵਾਟ ਜਾਮ ਬਣ ਚੁੱਕਿਆ। ਤੇ ਔਰੇ ਨੂੰ ਹੋ ਜਾ ਸਾਹਮਣੇ ਜੀ। ਦਿੱਲੀ ਦੀ ਪੂਛ ਚੁਕਾਤੀ ਕਿਰਾਂ ਤਾਂ ਇਹ ਕਹਿੰਦੇ ਸੀ ਇਹ ਨਸ਼ੇ ਕਰਨ ਲੱਗ ਗਏ, ਪੰਜਾਬੀ ਨੌਜਵਾਨ ਘਰਾਂ ਚੋਂ ਨਹੀਂ ਨਿਕਲਦੇ। ਹੁਣ ਯੂਨੀਅਨ ਚੱਜ ਨਾਲ ਅਗਵਾਈ ਕਰੇ ਤੇ ਆਪਾਂ ਯਾਰ ਜਿੱਤ ਚੁੱਕੇ ਆ, ਜਿੱਤ ਚੁੱਕੇ ਆ, ਵਧਾਈ ਦੇ ਪਾਤਰ ਆ ਪੰਜਾਬੀ ਆਪਾਂ, ਸਮਝ ਲਓ ਜਿੱਤ ਚੁੱਕੇ ਆ। ਯੂਨੀਅਨ ਚੰਗੀ ਤਰ੍ਹਾਂ ਅਗਵਾਈ ਕਰੇ, ਦਿੱਲੀ ਯਾਰ ਮਾਂਜ ਕੇ ਛੱਡਤੀ, ਸਾਰੇ ਪਾਸੋਂ ਜਾਮ ਕਰਤੀ, ਸਾਰਾ ਕੁਝ ਜਾਮ ਆ ਇੱਥੇ। ਸਾਰਾ ਦੇਸ਼ ਮੋਦੀ ਦੇ ਉਲਟ ਹੋ ਜਾਂਦਾ। ਜਿੰਨੇ ਵੀ ਇੱਥੇ ਮਿਲਦੇ ਆ ਅਸੀਂ, ਜਿੰਨੇ ਇੱਥੇ ਜੌਬਾਂ ਕਰਦੇ ਦਿੱਲੀ 'ਚ ਜਾਂ ਹੋਰ ਮਿਲਦੇ ਆ ਇੱਧਰਲੇ ਬੰਦੇ, ਉਹ ਸਾਰੇ ਸਿੱਧਮ ਇਦਾਂ ਕਹੀ ਜਾਂਦੇ ਵੀ ਮੋਦੀ ਗਲਤ ਕਰ ਰਿਹਾ ਕਿਸਾਨਾਂ ਨਾਲ। ਸਾਰੇ ਕਹਿ ਰਹੇ ਯਾਰ ਟੋਟਲ ਬੰਦਾ ਇਹਦੇ ਉਲਟ ਹੋ ਗਿਆ। ਟਰੱਕਾਂ ਵਾਲੇ ਨੇ ਸਮਰਥਨ ਕਰਤਾ, ਸਾਰਿਆਂ ਨੇ ਸਮਰਥਨ ਕਰਤਾ। ਭਰਾਵੋ ਹੁਣ ਕਾਇਮ ਰਹੋ, ਪਿੱਛੇ ਨਹੀਂ ਹਟਣਾ। ਜ਼ਿਆਦਾਤਰ ਵੀਡੀਓ ਪੰਜਾਬੀਆਂ ਲਈ ਆ ਜਿਹੜੇ ਪੰਜਾਬ 'ਚ ਬੈਠੇ ਆ। ਜਿਹੜੇ ਦਿੱਲੀ ਆ ਗਏ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਦਿੱਲੀ ਦੇ ਕੀ ਹਾਲਾਤ ਬਣ ਚੁੱਕੇ ਨੇ।
ਜਿਹੜੇ ਬਾਹਰ।
ਜਿਹੜੇ ਹੁਣ ਪੰਜਾਬ 'ਚ ਬੈਠੇ ਆ ਨਾ, ਉਹ ਘਰਾਂ 'ਚ ਨਾ ਰਹੋ, ਕਿਉਂਕਿ ਜਿਹੜੇ ਇੱਥੇ ਬੰਦੇ ਆ ਉਹ ਪੰਜਾਬ ਉਹਨਾਂ ਨੇ ਵੀ ਜਾਣਾਗਾ। ਪੰਦਰਾਂ ਦਿਨ ਇੱਥੇ, ਪੰਦਰਾਂ ਦਿਨ ਉੱਥੇ, ਪਹਿਰਿਆਂ ਵਾਲਾ ਵਾਂਗੂ ਬਾਰੀ ਬੰਨ ਦਿਓ। ਤੇ ਇਹ ਐ ਨਹੀਂ ਪਤਾ ਆਪਣਾ ਕੰਮ ਛੇ ਮਹੀਨੇ ਚੱਲੇ, ਸਾਲ ਚੱਲੇ, ਆਈ ਜਾਓ ਜਾਈ ਜਾਓ। ਪਰ ਹੁਣ ਜਿਹੜੇ ਘਰਾਂ 'ਚ ਬੈਠੇ ਪੰਜਾਬੀ, ਉਹ ਘਰਾਂ 'ਚ ਨਾ ਰਹੋ। ਜਿਹੜੇ ਪੰਜਾਬ 'ਚ ਬਾਹਲਾ ਬੁੜਕਦੇ ਸੀ, ਮਾਈਕਾਂ 'ਚ ਬੋਲਦੇ ਸੀਗੇ, ਧਰਨਿਆਂ ਤੇ ਬੋਲਦੇ ਸੀ ਅਸੀਂ ਐਂ ਕਰ ਦਾਂਗੇ ਜਾਂ ਕਰ ਦਾਂਗੇ, ਉਹ ਘਰੇ ਬੈਠੇ, ਘਰੇ ਵੜਨ ਦਾ ਹੁਣ ਟਾਈਮ ਨਹੀਂ। ਕੁੱਲ ਪੰਜਾਬੀ ਸਾਥ ਦਿਓ, ਆਪਾਂ ਹੁਣ ਦਵਾਲ ਨਹੀਂ ਹੈਗੇ ਇਹਨਾਂ ਨੂੰ। ਖਿੱਚ ਦਿਓ ਭਰਾ ਆਪਣੇ ਕੰਮ, ਤੇ ਤੁਹਾਨੂੰ ਸਿੱਧਾ ਦਿੱਲੀ 'ਚੋਂ ਲਾਈਵ ਦਿਖਾਉਂਦੇ ਰਹਾਂਗੇ ਵਾਰੀ ਵਾਰੀ। ਤੇ ਆ ਜਾਓ ਭਰਾ ਆਪਣੇ, ਧੰਨਵਾਦ ਜੀ।